ਕਿਉਂਕਿ ਅੱਜ ਕੱਲ੍ਹ ਜਿਹੜਾ ਸਰਦੀ ਦਾ ਮੌਸਮ ਹੈ, ਇਹਦੇ 'ਚ ਮੇਨ ਕਰਕੇ ਖੰਘ, ਜ਼ੁਕਾਮ ਜਾਂ ਜਿਹੜੀਆਂ ਛਾਤੀ ਦੀਆਂ ਬਿਮਾਰੀਆਂ ਨੇ, ਜਿਵੇਂ ਕਿ ਬਜ਼ੁਰਗ ਹੋ ਗਏ, ਬੱਚੇ ਹੋ ਗਏ, ਪ੍ਰੈਗਨੈਂਟ ਲੇਡੀਜ਼ ਹੋ ਗਈਆਂ ਤੇ ਜਾਂ ਕਿਸੇ ਨੂੰ ਹੋਰ ਤਕਲੀਫ ਹੈ, ਕੋਈ ਡਾਇਬਟੀਜ਼ ਦਾ ਪੇਸ਼ੈਂਟ ਹੈ, ਕੋਈ ਕੈਂਸਰ ਦਾ ਹੈ ਜਾਂ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਜਿਹਦੀ ਇਮਿਊਨਿਟੀ ਲੋ ਹੈ, ਉਹ ਜਿਹੜੇ ਇਹਦੇ ਸਸੈਪਟੀਬਲ ਪੇਸ਼ੈਂਟ ਹੁੰਦੇ ਨੇ ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਇਹਦੇ 'ਚ ਧਿਆਨ ਦੇਣ ਦੀ ਲੋੜ ਹੈ। ਹਾਂ, ਬਿਲਕੁਲ, ਸਾਡੇ ਕੋਲ ਹਰ ਤਰ੍ਹਾਂ ਦੀ ਮੈਡੀਸਨ ਤੇ ਹਰ ਤਰ੍ਹਾਂ ਦੀ ਸਹੂਲਤ ਹੈ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਿਹਦੀ ਕੋਈ ਐਮਰਜੈਂਸੀ ਹੈ, ਉਹਨੂੰ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹਾਂ। ਸਾਡੇ ਕੋਲੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਹੈ, ਖਾਸ ਕਰਕੇ ਜਿਹੜੇ ਆਮ ਆਦਮੀ ਕਲੀਨਿਕ ਹੈ, ਉਹਨਾਂ ਤੇ ਜਿਹੜੀ ਮੈਡੀਸਨ ਹੈ ਤੇ ਜਿਹੜੇ ਟੈਸਟਿੰਗ ਦੀ ਸਹੂਲਤ ਹੈ, ਉਹ ਉਪਲਬਧ ਹੈ ਤੇ ਉਹ ਅੱਛੀ ਤਰ੍ਹਾਂ ਕੰਮ ਕਰ ਰਹੇ ਹੈ ਤੇ ਸਭ ਤੋਂ ਵੱਡੀ ਗੱਲ ਹੈ, ਲੁਧਿਆਣੇ 'ਚ ਪੰਜਾਬ 'ਚ ਸਭ ਤੋਂ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਸਮੇਂ ਮੌਜੂਦ ਹਾਂ ਸਿਵਲ ਸਰਜਨ ਆਫਿਸ, ਜਿੱਥੇ ਅਸੀਂ ਬੈਠੇ ਹੋਏ ਹਾਂ। ਅਸੀਂ ਗੱਲ ਕਰਾਂਗੇ, ਰੁੱਤ ਬਦਲ ਰਹੀ ਹੈ, ਰੁੱਤ ਬਦਲਣ ਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਸਾਹਮਣੇ ਆਉਂਦੀਆਂ ਨੇ। ਉਹ ਬਿਮਾਰੀਆਂ ਦਾ ਕੀ ਇਲਾਜ ਹੈ ਤੇ ਸਾਨੂੰ ਕੀ ਉਹਦੇ ਵਿੱਚ ਪ੍ਰੀਕੌਸ਼ਨ ਜਾਂ ਸਾਨੂੰ ਕੀ ਉਹਦੇ ਵਿੱਚ ਪਰਹੇਜ਼ ਰੱਖਣਾ ਚਾਹੀਦਾ। ਸਾਡੇ ਨਾਲ ਇਸ ਇੰਟਰਵਿਊ 'ਚ ਮੌਜੂਦ ਰਹਿਣਗੇ ਡਾਕਟਰ ਜਸਵੀਰ ਸਿੰਘ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਾਵਾਂਗੇ। ਸਰ, ਸਵਾਗਤ ਹੈ ਬਹੁਤ ਬਹੁਤ ਤੁਹਾਡਾ।
Thank you.
Sir, ਮੌਸਮ ਬਦਲ ਰਿਹਾ ਹੈ ਤੇ ਮੌਸਮ ਤਬਦੀਲੀ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਆ ਰਹੀਆਂ ਨੇ ਲੋਕਾਂ ਨੂੰ, ਉਹਨਾਂ ਵਿੱਚੋਂ ਕਿਹੜੀ ਇਸ ਤਰ੍ਹਾਂ ਦੀ ਬਿਮਾਰੀ ਜਿਹੜੀ ਜ਼ਿਆਦਾਤਰ ਸਾਹਮਣੇ ਕੇਸਿਸ ਆ ਰਹੇ ਨੇ?
ਕਿਉਂਕਿ ਅੱਜ ਕੱਲ੍ਹ ਜਿਹੜਾ ਸਰਦੀ ਦਾ ਮੌਸਮ ਹੈ, ਇਹਦੇ 'ਚ ਮੇਨ ਕਰਕੇ ਖੰਘ, ਜ਼ੁਕਾਮ ਜਾਂ ਜਿਹੜੀਆਂ ਛਾਤੀ ਦੀਆਂ ਬਿਮਾਰੀਆਂ ਨੇ, ਖਾਸ ਕਰਕੇ ਅਸੀਂ ਕਹਾਂਗੇ ਜਿਹੜੇ ਕੁਝ ਬਹੁਤ ਹੀ ਸਸੈਪਟੀਬਲ ਗਰੁੱਪ ਹੈ ਪਾਪੂਲੇਸ਼ਨ ਦੇ ਵਿੱਚ, ਜਿਵੇਂ ਕਿ ਬਜ਼ੁਰਗ ਹੋ ਗਏ, ਬੱਚੇ ਹੋ ਗਏ, ਪ੍ਰੈਗਨੈਂਟ ਲੇਡੀਜ਼ ਹੋ ਗਈਆਂ ਤੇ ਜਾਂ ਕਿਸੇ ਨੂੰ ਹੋਰ ਤਕਲੀਫ ਹੈ, ਕੋਈ ਡਾਇਬਟੀਜ਼ ਦਾ ਪੇਸ਼ੈਂਟ ਹੈ, ਕੋਈ ਕੈਂਸਰ ਦਾ ਹੈ ਜਾਂ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਜਿਹਦੀ ਇਮਿਊਨਿਟੀ ਲੋ ਹੈ, ਉਹ ਜਿਹੜੇ ਇਹਦੇ ਸਸੈਪਟੀਬਲ ਪੇਸ਼ੈਂਟ ਹੁੰਦੇ ਨੇ ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਇਹਦੇ 'ਚ ਧਿਆਨ ਦੇਣ ਦੀ ਲੋੜ ਹੈ।
ਉਹਨਾਂ ਵਾਸਤੇ ਕੀ ਪ੍ਰੀਕਾਸ਼ਨਸ ਹੋਣਗੀਆਂ ਜਿਹੜੀਆਂ ਚਾਹੀਦੀਆਂ ਨੇ?
ਉਹਨਾਂ ਨੂੰ ਇਹ ਹੈ, ਇੱਕ ਤਾਂ ਜਿਹੜੀ ਉਹਨਾਂ ਦੀ ਪ੍ਰੀ ਐਗਜ਼ਿਸਟਿੰਗ ਡਿਜੀਜ਼ ਹੈ, ਕੋਈ ਮੋਰਬਿਡਿਟੀ ਹੈ ਆਪਦਾ, ਉਹਦਾ ਜਿਹੜਾ ਟਰੀਟਮੈਂਟ ਉਹ ਚੱਲਦਾ ਰਹੇ ਤੇ ਬਾਕੀ ਇਸ ਤਰ੍ਹਾਂ ਕਿ ਜੇ ਕਦੇ ਵੀ ਉਹਨਾਂ ਨੂੰ ਸਿੰਪਟਮ ਆਉਂਦੇ ਨੇ, ਜਿਵੇਂ ਅਸੀਂ ਆਪਣੇ ਸਾਰੇ ਹਸਪੀਟਲਾਂ ਦੇ ਵਿੱਚ ਇੱਕ ਫਲੂ ਕਾਰਨਰ ਐਸਟੈਬਲਿਸ਼ ਕੀਤੇ ਨੇ। ਕੋਈ ਖੰਘ ਜ਼ੁਕਾਮ ਦਾ ਪੇਸ਼ੈਂਟ ਆਉਂਦਾ, ਪਹਿਲਾਂ ਉਹ ਫਲੂ ਕਾਰਨਰ ਤੇ ਜਾਏਗਾ, ਉੱਥੇ ਉਹਦਾ ਬਕਾਇਦਾ ਜਿਹੜੇ ਵਾਈਟਲਸ ਨੇ ਉਹ ਨੋਟ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੰਸਰਨ ਸਪੈਸ਼ਲਿਸਟ ਹੈ ਉਹਦੇ ਕੋਲ ਭੇਜਿਆ ਵੀ ਜਾਂਦਾ ਤੇ ਇਹ ਆਪਣਾ ਕੀ ਕਹਿੰਦੇ ਆ, ਉਹਨੂੰ ਨੈਸੈਸਰੀ ਜਿਹੜੀ ਟੈਸਟ ਵਗੈਰਾ ਜਾਂ ਮੈਡੀਸਨ ਉਹ ਦਿੱਤੀ ਜਾਂਦੀ ਹੈ।
ਜੀ ਡਾਕਟਰ ਸਾਹਿਬ, ਇਹ ਵੀ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਪੇਸ਼ੈਂਟਸ ਨੇ ਉਹਨਾਂ ਜ਼ਿਆਦਾਤਰ ਰੁਖ ਕਰਦੇ ਨੇ ਪ੍ਰਾਈਵੇਟ ਹਸਪੀਟਲਸ ਦਾ। ਕੀ ਜਿਹੜੇ ਸਰਕਾਰੀ ਹਸਪਤਾਲ ਨੇ ਉਹਦੇ ਵਿੱਚ ਜਿਹੜੀਆਂ ਸੁਵਿਧਾਵਾਂ ਨੇ ਜਾਂ ਕੋਈ ਵੀ ਫੈਸਿਲਿਟੀਜ਼ ਨੇ, ਜੋ ਮੈਡੀਸਨਸ ਵਗੈਰਾ ਨੇ ਔਰ ਪ੍ਰੋਪਰ ਸਟਾਫ ਸਾਰਾ ਅਵੇਲੇਬਲ ਹੈ ਜੀ?
ਹਾਂ, ਬਿਲਕੁਲ, ਸਾਡੇ ਕੋਲ ਹਰ ਤਰ੍ਹਾਂ ਦੀ ਮੈਡੀਸਨ ਤੇ ਹਰ ਤਰ੍ਹਾਂ ਦੀ ਸਹੂਲਤ ਹੈ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਿਹੜੀ ਕੋਈ ਐਮਰਜੈਂਸੀ ਹੈ, ਉਹਨੂੰ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹਾਂ।
ਪੰਜਾਬ ਸਰਕਾਰ ਦਾ ਜਦੋਂ ਸੱਤਾ 'ਚ ਆਈ ਸੀ, ਫੋਕਸ ਇਹੀ ਸੀ ਕਿ ਹੈਲਥ ਤੇ ਐਜੂਕੇਸ਼ਨ। ਐਜੂਕੇਸ਼ਨ ਵੱਲ ਚਲੋ ਆਪਾਂ ਨਹੀਂ ਗੱਲ ਕਰਦੇ ਹੈ, ਜਿਹੜੀ ਹੈਲਥ ਹੈ, ਹੈਲਥ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਦਾ ਜਿਹੜਾ ਇਨੀਸ਼ੀਏਟਿਵ ਹੈ ਉਹ ਕਿਵੇਂ ਲੱਗ ਰਿਹਾ ਕਿ ਪੰਜਾਬ ਸਰਕਾਰ ਬਿਹਤਰ ਕੰਮ ਕਰ ਰਹੀ ਹੈ ਤੁਹਾਡੇ ਅਕੋਰਡਿੰਗ?
ਹਾਂ, ਬਿਲਕੁਲ, ਬਹੁਤ ਬਿਹਤਰ ਕਰ ਰਹੀ ਹੈ ਤੇ ਮੇਰਾ ਖਿਆਲ ਹੈ ਮੇਰੀ 30 ਸਾਲ ਦੀ ਸਰਵਿਸ ਹੋ ਗਈ, ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿ ਇੱਕ ਜਿਹੜੇ ਪ੍ਰੋਫੈਸ਼ਨਲ ਸਪੈਸ਼ਲਿਸਟ ਡਾਕਟਰ ਨੇ ਸਾਡੇ ਮਾਣਯੋਗ ਸਰਦਾਰ ਡਾਕਟਰ ਬਲਬੀਰ ਸਿੰਘ ਜੀ, ਉਹ ਸਾਡੇ ਹੈਲਥ ਮਿਨਿਸਟਰ ਨੇ। ਨੈਚੁਰਲੀ ਜੋ ਪ੍ਰੋਫੈਸ਼ਨਲ ਬੰਦਾ ਕਿਸੇ ਵੀ ਡਿਪਾਰਟਮੈਂਟ ਨੂੰ ਕੋਈ ਵਿਅਕਤੀ ਹੈੱਡ ਕਰਦਾ ਹੈ, ਤਾਂ ਉਹਨੂੰ ਆਪਣੇ ਇਸ ਡਿਪਾਰਟਮੈਂਟ ਦੀ ਜਿਹੜੀ ਨੌਲੇਜ ਹੈ, ਉਹਦੀ ਨੌਲੇਜ ਜ਼ਿਆਦਾ ਹੁੰਦੀ ਹੈ ਤੇ ਉਹਨਾਂ ਨੂੰ ਡੀਲ ਹੈ ਜਾਂ ਹੈੱਡ ਵੀ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਤੇ ਸਾਨੂੰ ਅਲਟਰਨੇਟ ਡੇ ਤੇ ਸਰ ਦਾ ਫੋਨ ਆਉਂਦਾ ਰਹਿੰਦਾ ਵੀ ਕੋਈ ਜਿਹੜੀ ਵੀ ਪ੍ਰੋਬਲਮ ਹੈ, ਅਸੀਂ ਕਦੋਂ ਵੀ ਉਹਨਾਂ ਨਾਲ ਕੋਈ ਡਿਸਕਸ ਕਰ ਸਕਦੇ ਹਾਂ।
ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਚੱਲਦੇ ਨੇ ਸਰ, ਉਹਨਾਂ ਉੱਤੇ ਵੀ ਤੁਹਾਡੀ ਪੂਰੀ ਪ੍ਰੋਪਰ ਨਿਗਾਹ ਰਹਿੰਦੀ ਹੈ?
ਬਿਲਕੁਲ, ਸਾਡੇ ਕੋਲੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਹੈ, ਖਾਸ ਕਰਕੇ ਜਿਹੜੇ ਆਮ ਆਦਮੀ ਕਲੀਨਿਕ ਹੈ, ਉਹਨਾਂ ਤੇ ਜਿਹੜੀ ਮੈਡੀਸਨ ਹੈ ਤੇ ਜਿਹੜੀ ਟੈਸਟਿੰਗ ਦੀ ਸਹੂਲਤ ਹੈ ਉਹ ਉਪਲਬਧ ਹੈ ਤੇ ਉਹ ਅੱਛੀ ਤਰ੍ਹਾਂ ਕੰਮ ਕਰ ਰਹੇ ਹੈ ਤੇ ਸਭ ਤੋਂ ਵੱਡੀ ਗੱਲ ਹੈ ਲੁਧਿਆਣੇ 'ਚ, ਪੰਜਾਬ 'ਚ ਸਭ ਤੋਂ ਜ਼ਿਆਦਾ ਨੇ।
ਜੀ, ਕੀ ਇੱਕ ਮਸ਼ਵਰਾ ਜਾਂ ਕਹਿ ਲਈਏ ਕਿ ਸਲਾਹ ਦੇਣੀ ਚਾਹੋਗੇ ਦਰਸ਼ਕਾਂ ਨੂੰ ਕਿ ਉਹ ਆਪਣੀ ਜਿਹੜੀ ਇਮਿਊਨਿਟੀ ਆ ਉਹਨੂੰ ਸਟਰੋਂਗ ਕਿਸ ਤਰ੍ਹਾਂ ਰੱਖ ਸਕਦੇ ਨੇ ਤੇ ਬਿਮਾਰੀ ਤੋਂ ਕਿਸ ਤਰ੍ਹਾਂ ਬਚ ਸਕਦੇ ਨੇ?
ਇੱਕ ਤਾਂ ਜਿਵੇਂ ਪਹਿਲਾਂ ਕਿਹਾ, ਕੁਝ ਬਿਮਾਰੀਆਂ ਨੇ ਜਿਵੇਂ ਡਾਇਬਟੀਜ਼, ਹਾਈਪਰਟੈਂਸ਼ਨ ਹੈ, ਜਿਹੜੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ, ਤਾਂ ਜਿਹੜਾ ਉਹਨਾਂ ਦਾ ਰੈਗੂਲਰ ਟਰੀਟਮੈਂਟ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਇਹ ਬਿਮਾਰੀਆਂ ਨੇ ਕਿ ਲਾਈਫ ਲੌਂਗ ਬਿਮਾਰੀਆਂ ਨੇ, ਮਰੀਜ਼ ਨੂੰ ਇਹਦਾ ਸਾਰੀ ਉਮਰ ਹੈ ਜਿਹੜਾ ਉਹ ਟਰੀਟਮੈਂਟ ਲੈਣਾ ਪੈਂਦਾ, ਉਹ ਆਪਣਾ ਪ੍ਰੋਪਰ ਟਰੀਟਮੈਂਟ ਲੈਣ, ਕੰਸਰਨਡ ਸਪੈਸ਼ਲਿਸਟ ਦੀ ਸੁਪਰਵਿਜ਼ਨ 'ਚ ਹੀ ਰਹਿਣ। ਤੇ ਇੱਕ ਇਹ ਹੈ ਕਿ ਜਿਹੜੀ ਉਹਨਾਂ ਦੀ ਖੁਰਾਕ ਹੈ ਉਹ ਇਸ ਤਰ੍ਹਾਂ ਹੋਵੇ, ਜਿਹੜੇ ਸਾਡੇ ਬਜ਼ਾਰੂ ਖਾਣੇ ਹੈ ਉਹਨਾਂ ਤੋਂ ਅਵਾਇਡ ਕਰਕੇ ਜਿਹੜੇ ਅਸੀਂ ਜਿਵੇਂ ਅੱਜ ਕੱਲ੍ਹ ਬਾਜਰਾ ਹੈ ਜਾਂ ਜਵਾਰ ਹੈ ਜਾਂ ਜਿਹੜੇ ਇਸ ਤਰ੍ਹਾਂ ਦੇ ਪ੍ਰੋਟੀਨ ਵਾਲੇ ਪ੍ਰੋਡਕਟ ਨੇ ਜਿਹੜੇ ਈਜ਼ੀਲੀ ਮਿਲ ਸਕਦੇ ਨੇ, ਸਸਤੇ ਮਿਲ ਸਕਦੇ ਨੇ, ਉਹ ਪਬਲਿਕ ਨੂੰ ਯੂਟੀਲਾਈਜ਼ ਕਰਨੇ ਚਾਹੀਦੇ।
ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you.
ਇਹ ਸਨ ਡਾਕਟਰ ਜਸਵੀਰ ਸਿੰਘ, ਜਿਨ੍ਹਾਂ ਨੇ ਬਹੁਤ ਬੜਾ ਹੀ ਕਮਾਲ ਬੇਕਮਾਲ ਦੱਸਿਆ ਕਿ ਜਿਹੜਾ ਸਾਨੂੰ ਫਾਸਟ ਫੂਡ ਹੈ ਔਰ ਸਾਡੀ ਇਮਿਊਨਿਟੀ ਹੈ ਉਹਨੂੰ ਸਟਰੋਂਗ ਕਰਨ ਲਈ ਫਾਸਟ ਫੂਡ ਅਵੋਇਡ ਕਰਨਾ ਚਾਹੀਦਾ। ਨੈਚੁਰਲ ਚੀਜ਼ਾਂ ਨੇ ਜਾਂ ਬਾਜਰੇ ਦੀ ਰੋਟੀ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਕੰਜ਼ਿਊਮ ਕਰਨੀਆਂ ਚਾਹੀਦੀਆਂ, ਜਿਸ ਨਾਲ ਸਾਡੀ ਹੈਲਥ ਹੈ ਉਹ ਬਿਹਤਰ ਹੋ ਸਕਦੀ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ Ludhiana live.